ਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ गिरਕੇ ਉਹਨਾਂ ਦਾ ਦਿਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਮੁਕਤ ਕਿਸਾਨਾਂ ਦੀ ਬੇਤਰੀ ਲਈ ਕਿਸਾਨਾਂ ਦੇ ਬੁੱਧਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ ਸੁਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਔਰ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੈ ਕਿ ਸਵਿੰਦਰਪਾਲ ਜੀ ਨੂੰ ਆਪਣੇ ਚਰਨਾਂ ਚੇਹੇ ਵਾਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਭਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਬਹੁਤ ਦੁਖਪਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ ਗਿਰਕੇ ਅਨੰਦਾ ਦੇਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਵਕਤ ਕਿਸਾਨਾਂ ਦੀ ਬਿਹਤਰੀ ਲਈ ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ ਸ੍ਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਔਰ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅਗੇ ਅਰਦਾਸ ਕਰਦੀ ਹੈ ਕਿ ਸ੍ਰਿੰਦਰਪਾਲ ਜੀ ਨੂੰ ਆਪਣੇ ਚਰਨਾਂ 'ਚ ਨਵਾਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਪਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਬਹੁਤ ਦੁਖ ਭਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪੈਂਡ ਦੇ ਵਿੱਚ ਗਿਰ ਕੇ ਉਹਨਾਂ ਦਾ ਦਿਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਵਕਤ ਕਿਸਾਨਾਂ ਦੀ ਬਿਹਤਰੀ ਲਈ ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ ਸੁਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਔਰ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀਆਂ ਕਿ ਸੁਰਿੰਦਰਪਾਲ ਜੀ ਨੂੰ ਆਪਣੇ ਚਰਨਾ ਚਿੰਨ ਬਾਝੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਪਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਬਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਬਹੁਤ ਦੁਖਪਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ ਗਿਰ ਕੇ ਉਹਨਾਂ ਦਾ ਦੇਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਇੱਕਤ ਕਿਸਾਨਾਂ ਦੀ ਬਿਹਤਰੀ ਲਈ ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ सुरेंद्रਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਜਾਂ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਆਂ ਕਿ सुरेंद्रਪਾਲ ਜੀ ਨੂੰ ਆਪਣੇ ਚਰਨਾ ਚਿਨ੍ਹਵਾਜੋ ਉਨ੍ਹਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਰੋਣਾ ਨੂੰ ਇਸ ਪਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਬਹੁਤ ਦੁਖਪਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ ਗਿਰ ਕੇ ਉਨ੍ਹਾਂ ਦਾ ਦਿਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਨੁਕਤ ਕਿਸਾਨਾਂ ਦੀ ਬੇਤਰੀ ਲਈ ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ ਖੜੇ ਰਹਿਾਂਗੇ ਅੱਜ ਸਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ-ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀਆਂ ਕਿ ਸੁਵਿੰਦਰਪਾਲ ਜੀ ਨੂੰ ਆਪਣੇ ਚਰਨਾ ਚਿਨ੍ਹਵਾਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਰਣਾ ਨੂੰ ਇਸ ਬਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਬਹੁਤ ਦੁਖਪਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪੈਂਡ ਦੇ ਵਿੱਚ ਗਿਰ ਕੇ ਉਹਨਾਂ ਦਾ ਦਿਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਵਕਤ ਕਿਸਾਨਾਂ ਦੀ ਬੇਤਰੀ ਦੇ ਲਈ ਕਿਸਾਨਾਂ ਦੇ ਮੁੱਧਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ ਸੁਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜਅਰ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਆਂ ਕਿ ਸੁਰਿੰਦਰਪਾਲ ਜੀ ਨੂੰ ਆਪਣੇ ਚਰਨਾ ਚਿਨ੍ਹਵਾਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਭਾਣੇ ਮੰਨਣ ਦੇ ਲਈ ਤਾਕਤ ਦੇਣਾ ਵੈਗ੍ਰੀਜੀ ਕਾਲਸਾ ਵੈਗ੍ਰੀਜੀ ਕੀ ਫਤਿਹ